ਅਮਰੀਕਾ ਦੀ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਸ਼ੁਰੂ ਕੀਤੀ ਡਿਪੋਰਟ ਨੀਤੀ ਦੌਰਾਨ ਕਈ ਅਜਿਹੇ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਜੋ ਖਤਰਨਾਕ ਅਪਰਾਧੀ ਸਨ, ਜਿਨ੍ਹਾਂ ਦੇ ਉੱਤੇ ਕਈ ਸੰਗੀਨ ਅਪਰਾਧਾਂ ਦੇ ਵਿੱਚ ਸ਼ਾਮਿਲ ਹੋਣ ਦਾ ਇਲਜ਼ਾਮ ਲੱਗਿਆ ਹੋਇਆ ਸੀ। ਇਸ ਡਿਪੋਰਟੇਸ਼ਨ ਪ੍ਰਕਿਰਿਆ ਦੇ ਦੌਰਾਨ ਅਮਰੀਕਾ ਪ੍ਰਸ਼ਾਸਨ ਨੇ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ, ਜਿਸ ਦੇ ਬਾਰੇ ਖੁਲਾਸੇ ਨੇ ਸਾਰਿਆਂ ਨੂੰ ਹੈਰਾਨ ਪਰੇਸ਼ਾਨ ਕਰ ਦਿੱਤਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੀ ਹੋਮਲੈਂਡ ਸਿਕਿਉਰਿਟੀ ਸਕੱਤਰ Kristi Noem ਨੇ ਫਲੋਰੀਡਾ ਦੇ ਐਲੀਗੇਟਰ ਐਲਕਾਟਰਾਜ਼ ਡਿਟੈਂਸ਼ਨ ਸੈਂਟਰ ਦੇ ਦੌਰੇ ਦੌਰਾਨ ਇੱਕ ਪ੍ਰਵਾਸੀ ਦੇ ਬਾਰੇ ਹੈਰਾਨਕੁਨ ਦਾਅਵਾ ਕੀਤਾ। Kristi ਨੇ ਕਿਹਾ ਕਿ ਇੱਕ ਗੈਰ ਕਾਨੂੰਨੀ ਪ੍ਰਵਾਸੀ, ਜਿਸ ਨੂੰ ਉਹ ਕੈਨੀਬਲ ਯਾਨੀ ਕਿ ਨਰਭਕਸ਼ੀ ਦੇ ਵਜੋਂ ਬੁਲਾਉਂਦੇ ਨੇ, ਉਸਨੇ ਡਿਪੋਰਟੇਸ਼ਨ ਫਲਾਈਟ ਦੇ ਦੌਰਾਨ ਆਪਣੇ ਸਰੀਰ ਨੂੰ ਹੀ ਖਾਣ ਦੀ ਕੋਸ਼ਿਸ਼ ਕੀਤੀ। ਇਸ ਘਟਨਾ ਨੇ ਅਮਰੀਕਾ ਦੀ ਪ੍ਰਵਾਸ ਨੀਤੀ ਅਤੇ ਟਰੰਪ ਪ੍ਰਸ਼ਾਸਨ ਦੀ ਵਿਵਾਦਿਤ ਡਿਪੋਰਟੇਸ਼ਨ ਨੀਤੀ ਤੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। Kristi Noem ਨੇ ਫਲੋਰੀਡਾ ਦੇ ਐਲੀਗੇਟਰ ਐਲਕਾਟਰਾਜ਼ ਨਜ਼ਰਬੰਦੀ ਕੇਂਦਰ ਨੂੰ ਸ਼ੁਰੂ ਕਰਨ ਸਮੇਂ ਆਪਣੇ ਦੌਰੇ ਦੌਰਾਨ ਇਹ ਦਾਅਵਾ ਕੀਤਾ। ਇਸ ਸਮੇਂ ਰਾਸ਼ਟਰਪਤੀ ਡੋਨਲਡ ਟਰੰਪ ਤੇ ਫਲੋਰੀਡਾ ਦੇ ਗਵਰਨਰ ਰੌਨ ਡੀਸੈਂਟਿਸ ਵੀ ਇਸ ਸਮੇਂ ਮੌਜੂਦ ਸਨ। ਨੋਇਮ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਹਨਾਂ ਨੂੰ ਯੂਐਸ ਮਾਰਸ਼ਲਜ਼ ਨੇ ਇੱਕ ਅਜੀਬ ਘਟਨਾ ਦੇ ਬਾਰੇ ਜਾਣਕਾਰੀ ਦਿੱਤੀ, ਜਿਸ ਦੇ ਵਿੱਚ ਇੱਕ ਗੈਰ ਕਾਨੂੰਨੀ ਪ੍ਰਵਾਸੀ ਨੂੰ ਡਿਪੋਰਟੇਸ਼ਨ ਫਲਾਈਟ ਤੇ ਉਸ ਸਮੇਂ ਆਪਣੇ ਦੇਸ਼ ਵਾਪਸ ਭੇਜਣ ਲਈ ਲਿਜਾਇਆ ਜਾ ਰਿਹਾ ਸੀ। ਉਹਨਾਂ ਦੇ ਮੁਤਾਬਿਕ ਇਸ ਵਿਅਕਤੀ ਨੇ ਫਲਾਈਟ ਦੌਰਾਨ ਆਪਣੇ ਸਰੀਰ ਨੂੰ, ਖਾਸ ਤੌਰ ਤੇ ਆਪਣੀਆਂ ਬਾਹਾਂ ਨੂੰ ਖਾਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ। ਇਸ ਘਟਨਾ ਦੇ ਕਾਰਨ ਫਲਾਈਟ ਨੂੰ ਰੋਕਣਾ ਪਿਆ ਤੇ ਵਿਅਕਤੀ ਨੂੰ ਤੁਰੰਤ ਮੈਡੀਕਲ ਸਹਾਇਤਾ ਦਿੱਤੀ ਗਈ। ਨੋਏਮ ਨੇ ਇਸ ਘਟਨਾ ਨੂੰ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੀਆਂ ਪ੍ਰਵਾਸ ਨੀਤੀਆਂ ਦੇ ਨਾਲ ਜੋੜਦੇ ਹੋਏ ਕਿਹਾ ਕਿ ਬਾਈਡਨ ਸਰਕਾਰ ਨੇ ਖਤਰਨਾਕ ਤੋਂ ਵੀ ਖਤਰਨਾਕ ਅਪਰਾਧੀਆਂ ਨੂੰ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਇਜਾਜ਼ਤ ਦਿੱਤੀ। ਨੋਏਮ ਨੇ ਜ਼ੋਰ ਦੇ ਕੇ ਕਿਹਾ ਕਿ ਟਰੰਪ ਸਰਕਾਰ ਅਜਿਹੇ ਖਤਰਨਾਕ ਪ੍ਰਵਿਰਤੀ ਵਾਲੇ ਲੋਕਾਂ ਨੂੰ ਦੇਸ਼ ਤੋਂ ਬਾਹਰ ਕੱਢਣ ਦੇ ਵਿੱਚ ਜੁਟੀ ਹੋਈ ਹੈ, ਨਾ ਕਿ ਮਿਹਨਤ ਕਰਨ ਵਾਲੇ ਲੋਕਾਂ ਨੂੰ। ਨੋਇਮ ਨੇ ਦਾਅਵਾ ਕੀਤਾ ਕਿ ਅਜਿਹੇ ਲੋਕ ਅਮਰੀਕਾ ਦੀਆਂ ਸੜਕਾਂ ਤੇ ਖੁੱਲ੍ਹੇਆਮ ਘੁੰਮ ਰਹੇ ਨੇ, ਪਰ ਅਸੀਂ ਲਗਾਤਾਰ ਅਜਿਹੇ ਲੋਕਾਂ ਨੂੰ ਲੱਭ-ਲੱਭ ਕੇ ਗ੍ਰਿਫਤਾਰ ਕਰ ਰਹੇ ਹਾਂ ਤੇ ਦੇਸ਼ ਤੋਂ ਬਾਹਰ ਦਾ ਰਸਤਾ ਦਿਖਾ ਰਹੇ ਹਾਂ। ਐਲੀਗੇਟਰ ਅਲਕਾਟਰਾਜ਼ ਫਲੋਰੀਡਾ ਦੇ ਐਵਰਗਲੇਡਸ ਖੇਤਰ ਦੇ ਵਿੱਚ ਸਥਿਤ ਇੱਕ ਨਵਾਂ ਡਿਟੈਂਸ਼ਨ ਕੇਂਦਰ ਹੈ, ਜੋ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਤੋਂ ਪਹਿਲਾਂ ਇੱਥੇ ਰੱਖਣ ਲਈ ਬਣਾਇਆ ਗਿਆ ਹੈ। ਇਹ ਕੇਂਦਰ 3000 ਬੈੱਡਾਂ ਦੀ ਸਮਰੱਥਾ ਵਾਲਾ ਹੈ ਤੇ ਅਮਰੀਕੀ ਸਰਕਾਰ ਦੀ ਵਿਵਾਦਿਤ ਡਿਪੋਰਟੇਸ਼ਨ ਨੀਤੀ ਦਾ ਇੱਕ ਹਿੱਸਾ ਹੈ। ਨੋਇਮ ਨੇ ਕਿਹਾ ਕਿ ਇਹ ਸਟੇਟ ਆਫ the art ਸਹੂਲਤ ਅਪਰਾਧੀ ਪ੍ਰਵਾਸੀਆਂ ਨੂੰ ਜਲਦੀ ਤੋਂ ਜਲਦੀ ਦੇਸ਼ ਤੋਂ ਬਾਹਰ ਕੱਢਣ ਦੇ ਵਿੱਚ ਮਦਦ ਕਰੇਗੀ। ਉਹਨਾਂ ਨੇ ਬਾਕੀ ਸੂਬਿਆਂ ਦੇ ਗਵਰਨਰਾਂ ਨੂੰ ਵੀ ਅਜਿਹੀਆਂ ਸਹੂਲਤਾਂ ਬਣਾਉਣ ਦੀ ਅਪੀਲ ਕੀਤੀ ਹੈ। ਇਸ ਸਹੂਲਤ ਨੂੰ ਫਲੋਰੀਡਾ ਸਰਕਾਰ ਨੇ ਸਿਰਫ 8 ਦਿਨਾਂ ਦੇ ਵਿੱਚ ਬਣਾ ਕੇ ਤਿਆਰ ਕੀਤਾ ਹੈ, ਜੋ ਕਿ ਮਗਰਮੱਛਾਂ ਤੇ ਸੱਪਾਂ ਦੇ ਨਾਲ ਭਰੇ ਦਲਦਲੀ ਖੇਤਰ ਵਿੱਚ ਸਥਿਤ ਹੈ। ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਅਜਿਹੇ ਡਿਟੈਂਸ਼ਨ ਸੈਂਟਰਸ ਦਾ ਮਕਸਦ ਪ੍ਰਵਾਸੀਆਂ ਨੂੰ ਸਵੈ ਡਿਪੋਰਟ ਕਰਨ ਲਈ ਮਜਬੂਰ ਕਰਨਾ ਹੈ, ਨਹੀਂ ਤਾਂ ਉਹਨਾਂ ਨੂੰ ਇਸ ਤਰ੍ਹਾਂ ਦੇ ਸਖਤ ਹਾਲਾਤਾਂ ਦੇ ਵਿੱਚ ਰੱਖਿਆ ਜਾਵੇਗਾ।
ਹਾਲਾਂਕਿ ਨੋਏਮ ਦਾ ਇਹ ਦਾਅਵਾ social ਮੀਡੀਆ ਅਤੇ ਅਖਬਾਰਾਂ ਦੇ ਵਿੱਚ ਤੇਜ਼ੀ ਦੇ ਨਾਲ ਵਾਇਰਲ ਹੋਇਆ, ਪਰ ਇਸ ਦੀ ਪੁਸ਼ਟੀ ਲਈ ਕੋਈ ਠੋਸ ਸਬੂਤ ਸਾਹਮਣੇ ਨਹੀਂ ਆਏ। ਅਮਰੀਕੀ immigration ਐਂਡ ਕਸਟਮਜ਼ ਇਨਫੋਰਸਮੈਂਟ ਅਤੇ ਹੋਮਲੈਂਡ ਸਿਕਿਉਰਿਟੀ ਵਿਭਾਗ ਨੇ ਇਸ ਘਟਨਾ ਬਾਰੇ ਕੋਈ ਅਧਿਕਾਰਿਕ ਬਿਆਨ ਜਾਰੀ ਨਹੀਂ ਕੀਤਾ। ਕੁਝ ਆਲੋਚਕਾਂ ਦਾ ਕਹਿਣਾ ਹੈ ਕਿ ਨੋਏਮ ਦੀ ਇਹ ਸਾਰੀ ਕਹਾਣੀ ਟਰੰਪ ਪ੍ਰਸ਼ਾਸਨ ਦੀ ਸਖਤ ਪ੍ਰਵਾਸ ਨੀਤੀ ਨੂੰ ਜਾਇਜ਼ ਠਹਿਰਾਉਣ ਅਤੇ ਜਨਤਾ ਦੇ ਵਿੱਚ ਡਰ ਪੈਦਾ ਕਰਨ ਦੀ ਇੱਕ ਰਣਨੀਤੀ ਵੀ ਹੋ ਸਕਦੀ ਹੈ। social media platform X ਤੇ ਵੀ ਇਸ ਮੁੱਦੇ ਤੇ ਤਿੱਖੀ ਚਰਚਾ ਹੋਈ। ਕੁਝ ਯੂਜ਼ਰਸ ਨੇ ਨੋਏਮ ਦੇ ਦਾਅਵੇ ਤੇ ਯਕੀਨ ਕਰਦੇ ਹੋਏ ਡਿਪੋਰਟ ਕਰਨ ਦੀ ਨੀਤੀ ਦਾ ਸਮਰਥਨ ਕੀਤਾ, ਜਦਕਿ ਕੁਝ ਲੋਕਾਂ ਨੇ ਇਸ ਦਾਅਵੇ ਨੂੰ ਮਨਘੜੰਤ ਕਹਾਣੀ ਕਰਾਰ ਦਿੱਤਾ। Kristi Noem ਦਾ ਇਹ ਦਾਅਵਾ ਭਾਵੇਂ ਸੱਚ ਹੋਵੇ ਜਾਂ ਝੂਠਾ, ਪਰ ਇਸ ਨੇ ਅਮਰੀਕਾ ਦੀ ਪ੍ਰਵਾਸ ਨੀਤੀ ਤੇ ਚੱਲ ਰਹੀ ਬਹਿਸ ਨੂੰ ਹੋਰ ਭਖਾ ਦਿੱਤਾ ਹੈ। ਐਲੀਗੇਟਰ ਅਲਕਾਟਰਾਜ਼ ਵਰਗੀਆਂ ਥਾਵਾਂ ਤੇ ਸਖਤ ਡਿਪੋਰਟੇਸ਼ਨ ਨੀਤੀਆਂ ਦੇ ਨਾਲ ਟਰੰਪ ਪ੍ਰਸ਼ਾਸਨ ਪ੍ਰਵਾਸੀਆਂ ਨੂੰ ਸਖਤ ਸੰਦੇਸ਼ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਹੁਣ ਗੈਰਕਾਨੂੰਨੀ ਪ੍ਰਵਾਸੀਆਂ ਲਈ ਅਮਰੀਕਾ ਵਿੱਚ ਕੋਈ ਥਾਂ ਨਹੀਂ। ਉਹਨਾਂ ਦੀ ਅਸਲ ਥਾਂ ਜੇਲ੍ਹ ਹੈ ਜਾਂ ਫਿਰ ਉਹਨਾਂ ਦੇ ਆਪਣੇ ਮੁਲਕ, ਜਿੱਥੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ।